ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡਉਤ ਬੰਦਨ ਕੋ ਸਗਲ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੀਰਥ ਵੇਦ ਪ੍ਰਭ ਆਇਆ, ਪਰਿਆ ਤਾਂ ਸਰਨਾਏ। ਨਾਨਕ ਕੀ ਪ੍ਰਵੰਤੀ ਆਪਣੀ ਭਗਤੀ ਲਾਏ। ਤੂੰ ਸੁਲਤਾਨ ਕਾ ਹਉ ਮੀਆਂ ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਣ ਨ ਜਾਈ। ਕਿਆ ਹਉ ਕਥੀ ਕਥੇ ਕਤ ਦੇਖਾ, ਮੈਂ ਅਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਲ ਤੇਰੀ ਵਡਿਆਈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਸੁਖਮਨੀ ਸਾਹਿਬ ਜੀ ਦੀ ਜੋ 24ਵੀਂ ਅਸ਼ਟਪਦੀ ਹੈ, ਉਹਦਾ ਪੰਜਵਾਂ ਪੱਦਾ ਵਿਚਾਰਨ ਲਈ ਮਹਾਰਾਜ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਮਹਾਰਾਜ ਉਪਦੇਸ਼ ਕਰਦੇ ਹਨ ਕਿ ਸੰਤੋ, ਹੇ ਮਿੱਤਰੋ, ਸਾਵਧਾਨ ਹੋ ਕੇ ਇਕਾਗਰ ਚਿੱਤ ਕਰ ਲਓ। ਮਹਾਰਾਜ ਜੀ ਕਹਿੰਦੇ ਫਿਰ ਪ੍ਰਭੂ ਦੀ ਉਸਤਤੀ ਕਰੋ। ਸਾਵਧਾਨ ਇਕਾਗਰ ਚੀਤ, ਫਿਰ ਉਸਤਤੀ ਕਰੋ। ਮਤਲਬ ਕਹਿਣ ਦਾ ਮਤਲਬ ਇੱਕ ਮਨ ਇੱਕ ਚਿੱਤ ਭਾਏ, ਇਕਾਗਰ ਮਨ ਨਾਲ ਭਗਤੀ ਕਰੋ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਸੁਖਮਨੀ ਵਿੱਚ ਮਹਾਰਾਜ ਕਹਿੰਦੇ ਜਿਹੜੇ ਪਰਮੇਸ਼ਰ ਦੇ ਗੁਣ ਹੈ ਤੇ ਪਰਮੇਸ਼ਰ ਦੇ ਨਾਮ ਦੀ ਜਿਹੜੀ ਮਹਿਮਾ ਦਾ ਗਿਆਨ ਹੈ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੈ ਸੋ ਹੋਤ ਨਿਧਾਨ। ਜਿਸ ਦੇ ਮਨ ਵਿੱਚ ਬਾਣੀ ਵਸ ਜਾਵੇ, ਉਹ ਗੁਣਾਂ ਦਾ ਭੰਡਾਰ ਹੋ ਜਾਂਦਾ ਹੈ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਅੱਗੇ ਉਪਦੇਸ਼ ਕਰ ਰਹੇ ਮਹਾਰਾਜ ਜੀ ਕਹਿੰਦੇ ਉਹਦੀਆਂ ਜਿਹੜੇ ਸਾਰੀਆਂ ਇੱਛਾਵਾਂ ਪੂਰਨ ਹੋ ਜਾਂਦੀਆਂ ਹਨ। ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਉਹ ਪੁਰਖ ਜਿਹੜਾ ਸ੍ਰੇਸ਼ਟ ਹੋ ਕੇ ਮਹਾਰਾਜ ਜੀ ਕਹਿੰਦੇ ਸਾਰੇ ਲੋਕਾਂ ਵਿੱਚ ਪ੍ਰਗਟ ਹੋ ਜਾਂਦਾ ਹੈ। ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਹੁਰ ਨ ਹੋਵੈ ਆਵਨ ਜਾਨ। ਮਹਾਰਾਜ ਜੀ ਕਹਿੰਦੇ ਸਭ ਤੋਂ ਉੱਚਾ ਜਿਹੜਾ ਸਥਾਨ ਉਸਨੂੰ ਪ੍ਰਾਪਤ ਹੁੰਦਾ ਹੈ। ਸਭ ਤੇ ਉੱਚ ਪਾਏ ਸਥਾਨ, ਬਹੁਰ ਨ ਹੋਵੇ ਆਵਣ ਜਾਣ। ਮਹਾਰਾਜ ਕਹਿੰਦੇ ਫਿਰ ਉਸ ਥਾਂ ਤੋਂ ਨਾ ਜਿਹੜਾ ਪ੍ਰਾਪਤ ਹੋ ਗਿਆ ਹੈ, ਮੁੜ ਕੇ ਆਉਣਾ ਜਾਣਾ ਨਹੀਂ ਪੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਧਨ ਖਾਟ ਚੱਲੈ ਜਨ ਸੋਏ, ਨਾਨਕ ਜਿਸੈ ਪ੍ਰਾਪਤ ਹੋਏ। ਹੇ ਨਾਨਕ, ਉਹ ਪੁਰਖ ਜਿਸ ਨੂੰ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਹਰੀ ਧਨ ਨੂੰ ਖੱਟ ਕੇ ਨਾਨਕ ਜਿਸੈ ਪ੍ਰਾਪਤ ਹੋਏ, ਹਰ ਧਨ ਖਾਟ ਚੱਲੈ ਜਨ ਸੋਏ। ਉਹ ਹਰੀ ਦਾ ਧਨ ਹੈ ਜਿਹੜਾ ਕਮਾਈ ਕਰਕੇ ਫਿਰ ਇੱਥੋਂ ਆਪਣੇ ਨਾਲ ਲੈ ਕੇ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਛੇਵਾਂ ਪਦਾ ਹੈ ਜੋ ਵਿਚਾਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ। ਵਿਦਿਆ ਤਪ ਯੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਧ ਸਗਲ ਤੇ ਉਦਾਸ। ਸੁੰਦਰ ਚਾਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ ਤੇ ਜਾ ਕੇ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ।
ਮਹਾਰਾਜ ਜੀ ਇਹਦੇ ਵਿੱਚੋਂ ਜਿਹੜੀਆਂ ਪੰਕਤੀਆਂ ਲਈਆਂ, ਪਹਿਲਾਂ ਹੈ 10ਵੀਂ ਪੰਕਤੀ, ਉਸ ਤੋਂ ਬਾਅਦ 9ਵੀਂ ਪੰਕਤੀ ਲਈ ਹੈ। ਮਹਾਰਾਜ ਜੀ ਕਹਿੰਦੇ, ਇਹ ਫਲ ਤੇ ਜਨ ਕੇ ਮੁਖ ਭੰਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਇਹ ਦੋ ਲਾਈਨਾਂ 9ਵੀਂ 10ਵੀਂ ਹੈ। ਮਹਾਰਾਜ ਕਹਿੰਦੇ ਜੋ ਕੋਈ ਗੁਰੂ ਨਾਨਕ ਦੇ ਨਾਮ ਸੁਖਮਨੀ ਵਾਲਾ ਜੋ ਬਚਨ ਹੈ ਨਾ, ਇਹ ਸੁਖਮਨੀ ਸਾਹਿਬ ਜੀ ਦੇ ਮਨ ਨਾਲ ਸੁਣੇ ਜਾਂ ਮੂੰਹ ਤੋਂ ਉਚਾਰਨ ਕਰੇ, ਉਸ ਪੁਰਖ ਨੂੰ ਇਹ ਫਲ ਪ੍ਰਾਪਤ ਹੋਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਫੇਰ ਹੁਣ ਪਹਿਲਾਂ ਤੋਂ ਇਹ ਜੋ ਛੇਵਾਂ ਪਦ ਹੈ, ਇਹਦੀ ਪਹਿਲੀ ਪੰਕਤੀ ਵਿੱਚ ਦੁਬਾਰੇ ਪਿੱਛੇ ਆ ਰਹੇ ਹਾਂ। ਮਹਾਰਾਜ ਕਹਿੰਦੇ ਫਲ ਕਿਹੜੇ ਕਿਹੜੇ ਦੇਖੋ ਦੱਸ ਰਹੇ ਮਹਾਰਾਜ ਜੀ। ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ। ਮੁਕਤੀ ਮਿਲ ਜੂਗੀ, ਖੇਮ ਕਹਿੰਦੇ ਮੁਕਤੀ ਨੂੰ, ਸ਼ਾਂਤ ਮਿਲ ਜੂਗੀ, ਰਿੱਧ ਸਿੱਧ, ਰਿੱਧ ਨਵ ਨਿਧ, ਰਿੱਧੀਆਂ ਤੇ ਨੌ ਨਿਧੀਆਂ ਮਿਲ ਜਾਣਗੀਆਂ ਮਹਾਰਾਜ ਕਹਿੰਦੇ। ਅੱਗੇ ਮਹਾਰਾਜ ਹੋਰ ਸਮਝਾ ਰਹੇ ਹਨ, ਬੁੱਧ ਗਿਆਨ ਸਰਬਤੈ ਸਿੱਧ, ਬੁੱਧੀਆਂ ਆਗੇ ਦਾ ਗਿਆਨ, ਸਾਰੀਆਂ ਸਿੱਧੀਆਂ। ਤੇ ਹੋਰ ਮਹਾਰਾਜ ਅੱਗੇ ਸਮਝਾ ਰਹੇ ਹਨ, ਵਿਦਿਆ ਤਪ ਯੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸ਼ਨਾਨ। ਮਹਾਰਾਜ ਜੀ ਕਹਿੰਦੇ ਵਿਦਿਆ ਉਹ ਮਿਲ ਜੂਗੀ, ਤਪ ਹੈ ਜਿਹੜਾ ਪ੍ਰਭੂ ਦਾ ਧਿਆਨ ਕਰਨਾ ਹੈ, ਉਹਦੇ ਨਾਲ ਸੰਜੋਗ ਮੇਲ ਮਿਲਾਪ ਕਰਨਾ ਹੈ ਮਹਾਰਾਜ ਜੀ ਦੇ ਨਾਲ। ਤੇ ਅੱਗੇ ਹੋਰ ਸ੍ਰੇਸ਼ਟ ਗਿਆਨ ਹੈ ਊਤਮ ਇਸ਼ਨਾਨ, ਗਿਆਨ ਸ੍ਰੇਸ਼ਟ ਊਤਮ ਇਸ਼ਨਾਨ। ਊਤਮ ਇਸ਼ਨਾਨ ਇਹਦੇ ਵਿੱਚ ਦੱਸਿਆ ਹੈ ਅੰਤਰਗਤ ਤੀਰਥ ਮਲ ਨਹਾਉ, ਅੰਤਰ ਜਿਹੜਾ ਤੀਰਥ ਇਸ਼ਨਾਨ ਉਹਦੇ ਵਿੱਚ ਉਹਦੇ ਇਸ਼ਨਾਨ ਬਾਰੇ ਮਹਾਰਾਜ ਜੀ ਦੱਸਦੇ ਹਨ ਊਤਮ ਇਸ਼ਨਾਨ। ਅੱਗੇ ਹੋਰ ਸਮਝਾ ਰਹੇ ਹਨ ਮਹਾਰਾਜ ਜੀ, ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਦ ਸਗਲ ਤੇ ਉਦਾਸ। ਚਾਰੇ ਪਦਾਰਥ, ਚਾਰ ਪਦਾਰਥ ਹੈਗੇ ਧਰਮ, ਅਰਥ, ਕਾਮ, ਮੋਕਸ਼। ਸਭ ਕੈ ਮਦ ਸਗਲ ਤੇ ਉਦਾਸ।
ਮਹਾਰਾਜ ਜੀ ਕਹਿੰਦੇ, ਚਾਰੇ ਪਦਾਰਥ ਦੇ ਹਿਰਦੇ ਵਿੱਚ ਜਿਹੜਾ ਕਮਲ ਹੈ, ਉਹ ਖਿੜ ਜਾਵੇਗਾ, ਖਿੜ ਜੂਗਾ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮੱਧ ਸਗਲ ਤੇ ਉਦਾਸ। ਫੇਰ ਮਹਾਰਾਜ ਜੀ ਕਹਿੰਦੇ ਹਨ, ਸਭ ਦੇ ਵਿੱਚ ਵਸਦੇ ਹੋਏ, ਸਾਰੀ ਸ੍ਰਿਸ਼ਟੀ ਦੇ ਵਿੱਚ ਵਸਦੇ ਹੋਏ, ਉਹਦੇ ਵਿੱਚ ਸਭ ਤੋਂ ਉਦਾਸ ਰਹਿਣ ਦੀ ਨਿਰਲੇਪਤਾ ਪ੍ਰਾਪਤ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁੰਦਰ ਚਤੁਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਸੋਹਣਾ ਹੋਣਾ, ਸੁੰਦਰ, ਚਤੁਰ ਦਾਨਾ ਹੋਣਾ, ਸਿਆਣਾ ਹੋਣਾ, ਤਤ ਵੇਤਾ, ਤਤ ਕਾ ਵੇਤਾ, ਸੁੰਦਰ ਚਤੁਰ ਤਤ ਕਾ ਵੇਤਾ, ਤਤ ਦਾ ਜਾਣਨਹਾਰ ਹੋਣਾ। ਸੁੰਦਰ ਚਤੁਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਊਚ ਨੀਚ ਦੇ ਵਿੱਚ ਸਮਦਰਸੀ ਹੋਣਾ, ਅਨੇਕਤਾ ਵਿੱਚ ਇੱਕ ਦਾ ਦੇਖਣਹਾਰ ਹੋਣਾ। ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹਦਾ ਵੀ ਇੱਕ ਦਾ ਦੇਖਣਹਾਰ ਹੋਣਾ। ਇਹ ਜਿਹੜੇ ਬੱਚੇ ਨੇ ਮਹਾਰਾਜ ਕਰੇ ਹਨ, ਕਹਿੰਦੇ ਇਹ ਫਲ ਜਿਹੜੇ ਪ੍ਰਾਪਤ ਹੋ ਜਾਂਦੇ ਹਨ। ਜਿਹੜਾ ਸੁਖਮਨੀ ਸਾਹਿਬ ਜੀ ਦਾ ਨਾਮ ਸ਼ਰਵਣ ਕਰਦਾ ਹੈ, ਜਪਦਾ ਹੈ ਤੇ ਬਾਣੀ ਨੂੰ ਰਸਨਾ ਨਾਲ ਉਚਾਰਨ ਕਰਦਾ ਹੈ ਤੇ ਕੰਨਾਂ ਨਾਲ ਸੁਣਦਾ ਹੈ, ਇਹ ਚੀਜ਼ਾਂ ਮਹਾਰਾਜ ਕਹਿੰਦੇ ਉਹਨੂੰ ਪ੍ਰਾਪਤ ਹੋ ਜਾਂਦੀਆਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਫਲ ਤਿਸ ਜਨ ਕੇ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਇਹ ਦੋ ਪੰਕਤੀਆਂ 9 ਦੇ 10ਵੀਂ। ਫਿਰ ਦੁਬਾਰੇ ਮਹਾਰਾਜ ਕਹਿੰਦੇ, ਜੋ ਕੋਈ ਗੁਰੂ ਨਾਨਕ ਦੇ ਨਾਮ ਜਿਹੜੀ ਸੁਖਮਨੀ ਸਾਹਿਬ ਦਾ ਬਚਨ ਹੈ, ਇਹ ਮਨ ਨਾਲ ਸੁਣੂਗਾ ਜਾਂ ਮੂੰਹ ਤੋਂ ਉਚਾਰਨ ਕਰੂਗਾ, ਉਸ ਪੁਰਖ ਨੂੰ ਜੋ ਉੱਪਰ ਦੱਸ ਕੇ ਆਏ ਫਲ ਪ੍ਰਾਪਤ ਹੋਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਸੱਤਵਾਂ ਜੋ ਪਦਾ ਹੈ ਸ਼ੁਰੂ ਕਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਇਹੋ ਨਿਧਾਨ ਜਪੈ ਮਨ ਕੋਏ, ਸਭ ਯੁਗ ਮਹਿ ਤਾ ਕੀ ਗਤ ਹੋਏ।
ਮਹਾਰਾਜ ਜੀ ਕਹਿੰਦੇ ਜੇ ਕੋਈ ਅਜਾ ਸੁਖਮਨੀ ਖਜ਼ਾਨਾ ਹੈ ਜੋ ਨਾਮ ਦਾ, ਬਾਣੀ ਦਾ, ਕਹਿੰਦਾ ਮਨ ਲਾ ਕੇ ਪੜ੍ਹੇਗਾ, ਇਹ ਦਾਨ ਜਪੈ ਮਨ ਕੋਏ, ਜਿਹੜਾ ਕੋਈ ਜਪ ਕਰੂਗਾ, ਪੜ੍ਹੂਗਾ, ਮਹਾਰਾਜ ਜੀ ਕਹਿੰਦੇ ਸਭ ਯੁੱਗ ਮੈਂ ਹੈ, ਤਾਂ ਕੀ ਗਤ ਹੋਏ, ਤੇ ਚਾਹੇ ਉਹ ਕਿਸੇ ਯੁੱਗ ਵਿੱਚ ਹੋਵੇ ਉਹਦੀ ਮੁਕਤੀ ਹੋਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਿਤ ਸਾਸਤਰ ਭੇਦ ਬਖਾਣੀ। ਜਿਹੜਾ ਬਾਣੀ ਦਾ ਪਾਠ ਹੈ ਨਾ, ਮਹਾਰਾਜ ਕਹਿੰਦੇ ਗੋਬਿੰਦ ਦੇ ਗੁਣਾਂ ਦੀ ਹਰ ਨਾਮ ਦੀ ਧੁਨ ਲੱਗ ਜਾਂਦੀ ਹੈ। ਗੋਬਿੰਦ ਗੁਣ ਗੋਬਿੰਦ ਨਾਮ ਧੁਨ ਬਾਣੀ, ਗੋਬਿੰਦ ਦੇ ਗੁਣਾਂ ਦੀ ਬਾਣੀ ਦੇ ਪਾਠ ਦੇ ਵਿੱਚ ਹਰ ਨਾਮ ਦੀ ਧੁਨ ਲੱਗ ਜਾਂਦੀ ਹੈ। ਸਿਮਰਿਤ ਸਾਸਤਰ ਵੇਦ ਬਖਾਣੀ, ਤੇ ਵੇਦਾਂ ਸਿਮਰਤੀਆਂ ਤੇ ਸਾਸਤਰਾਂ ਨੇ ਵੀ ਇਹ ਗੱਲ ਆਖੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੱਲ ਕੀ ਆ ਕਿ ਵੇਦਾਂ ਨੇ ਕਹਿੰਦੇ ਨਾਮ ਜਪੋ ਤੇ ਗੁਣ ਗਾਓ ਪਰਮੇਸ਼ਰ ਦੇ। ਅੱਗੇ ਹੈਗਾ ਸਗਲ ਮਤਾਂਤ ਕੇਵਲ ਹਰ ਨਾਮ, ਗੋਬਿੰਦ ਭਗਤ ਕੈ ਮਨ ਵਿਸ਼ਰਾਮ। ਕਹਿੰਦੇ ਸਾਰੇ ਮਤਾਂ ਦਾ ਵੀ ਇਹ ਜਿਹੜਾ ਹੈ ਸਿਧਾਂਤ ਹੈ, ਜਿਹੜਾ ਪਰਮੇਸ਼ਰ ਦਾ ਨਾਮ ਹੈ। ਸਗਲ ਮਤਾਂਤ ਕੇਵਲ ਹਰ ਨਾਮ, ਜਿਹੜੇ ਸਾਰੇ ਮਤਾਂ ਦਾ ਇਹ ਸਿਧਾਂਤ ਹੈ, ਕਹਿੰਦੇ ਨਾਮ ਦਾ ਆਰਾਧਨਾ ਹੈ, ਨਾਮ ਦਾ ਜਪਣਾ ਹੈ। ਗੋਬਿੰਦ ਭਗਤ ਕੈ ਮਨ ਵਿਸ਼ਰਾਮ, ਗੋਬਿੰਦ ਪਰਮੇਸ਼ਰ ਜੋ ਭਗਤ ਹੈ ਉਹਨਾਂ ਦੇ ਮਨ ਦੇ ਵਿੱਚ ਇਹ ਨਿਵਾਸ ਹੋ ਜਾਵੇਗਾ ਨਾਮ ਦਾ, ਬਾਣੀ ਦਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕੋੜ ਅਪਰਾਧ ਸਾਧ ਸੰਗ ਮਿਟੈ। ਮਹਾਰਾਜ ਜੀ ਕਹਿੰਦੇ ਸਾਧੂ ਦਾ ਸੰਗਤ ਕਰਨ ਦੇ ਨਾਲ ਕਰੋੜਾਂ ਪਾਪ ਮਿਟ ਜਾਂਦੇ ਹਨ। ਸੰਤ ਕਿਰਪਾ ਤੇ ਜਮ ਤੇ ਛੂਟੈ, ਸੰਤ ਦੀ ਕਿਰਪਾ ਦੇ ਨਾਲ ਜਮਾਂ ਤੋਂ ਛੁਟਕਾਰਾ ਮਿਲਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਅੱਗੇ ਮਹਾਰਾਜ ਜੀ ਸਮਝਾ ਰਹੇ ਹਨ ਉਪਦੇਸ਼ ਰਾਹੀਂ, ਇਹ ਨਾਨਕ ਸਾਧੂ ਦੀ ਸ਼ਰਨ ਉਹ ਆਉਂਦੇ ਹਨ, ਸਾਧ ਸ਼ਰਨ ਨਾਨਕ ਤੇ ਆਏ। ਇਹ ਨਾਨਕ ਸਾਧੂ ਸ਼ਰਨ ਉਹ ਆਉਂਦੇ ਹਨ, ਜਾ ਕੇ ਮਸਤਕ ਕਰਮ ਪ੍ਰਭ ਪਾਏ, ਜਿਨ੍ਹਾਂ ਦੇ ਮੱਥੇ ਉੱਤੇ ਪ੍ਰਭੂ ਨੇ ਆਪ ਇਹ ਜਿਹੜੇ ਲੇਖ ਹੈ ਲਿਖੇ ਹੁੰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਨ੍ਹਾਂ ਦੇ ਮੱਥੇ ਉੱਤੇ ਲੇਖਾਂ ਦੀ ਬਖਸ਼ਿਸ਼ ਹੁੰਦੀ ਹੈ, ਉਹਨਾਂ ਨੂੰ ਇਹ ਸ਼ਰਨ ਪ੍ਰਾਪਤ ਹੁੰਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਅੱਠਵਾਂ ਜੋ ਪਦਾ ਹੈ, ਵਿਚਾਰ ਕਰਨ ਲਈ ਮਹਾਰਾਜ ਜੀ ਨੂੰ ਬੇਨਤੀ ਹੈ, ਕਿਰਪਾ ਕਰੋ ਜੀ। ਜਿਸ ਮਨ ਬਸੈ ਸੁਣੈ ਲਾਇ ਪ੍ਰੀਤ, ਜਿਹੜਾ ਮਨ ਨੂੰ ਪ੍ਰੀਤੀ ਲਾ ਕੇ ਸੁਣੇਗਾ ਇਸ ਬਾਣੀ ਨੂੰ, ਮਹਾਰਾਜ ਜੀ ਕਹਿੰਦੇ ਤੇ ਜਨ ਆਵੈ ਹਰ ਪ੍ਰਭ ਚੀਤ, ਉਹਦੇ ਮਨ ਵਿੱਚ ਇਹ ਬਾਣੀ ਵਸ ਜਾਵੇਗੀ। ਤੇ ਅੱਗੇ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਉਸ ਪੁਰਖ ਦੇ ਚਿੱਤ ਦੇ ਵਿੱਚ, ਮਨ ਦੇ ਵਿੱਚ ਸਰਬ ਪਾਪਾਂ ਦੇ ਹਰਨੇ ਵਾਲਾ ਪ੍ਰਭੂ ਆ ਵਸੇਗਾ। ਤੇ ਉਹਦਾ ਜਿਹੜਾ ਜਨਮ ਮਰਨ ਦਾ ਦੁੱਖ ਹੈ, ਜਨਮ ਮਰਨ ਤਾ ਦੁੱਖ ਨਿਵਾਰੈ, ਜਨਮ ਮਰਨ ਦਾ ਜਿਹੜਾ ਦੁੱਖ ਹੈ ਉਹ ਪ੍ਰਭੂ ਦੂਰ ਕਰ ਦੇਵੇਗਾ। ਦੁਰਲਭ ਦੇਹ ਤਤਕਾਲ ਉਧਾਰੈ। ਇਸ ਤਰ੍ਹਾਂ ਜਿਹੜੀ ਦੁਰਲਭ ਦੇਹ ਹੈ, ਝਟ ਪਟ ਉਧਾਰ ਕਰ ਦੇਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਨੀ। ਜਦੋਂ ਇੱਕ ਨਾਮ ਹੈ ਜਿਹੜਾ ਨਾ ਇਸ ਬਾਣੀ ਦਾ ਵੀ ਦੱਸਿਆ ਹੈ, ਮਨ ਦੇ ਵਿੱਚ ਸਮਾ ਜਾਵੇਗਾ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਤੇ ਉਹਦੀ ਜਿਹੜੀ ਬਾਣੀ ਹੈ ਅੰਮ੍ਰਿਤ ਵਰਗੀ ਮਿੱਠੀ ਤੇ ਅਮਰ ਕਰਨੇ ਵਾਲੀ ਹੋ ਜਾਵੇਗੀ। ਮਹਾਰਾਜ ਜੀ ਕਹਿੰਦੇ ਜਦੋਂ ਚਿੱਤ ਦੇ ਵਿੱਚ ਨਾਮ ਵਸ ਜਾਂਦਾ ਹੈ, ਮਹਾਰਾਜ ਕਹਿੰਦੇ ਜਨਮ ਮਰਨ ਤਾ ਕਾ ਦੁੱਖ ਨਿਵਾਰੈ, ਉਹਦਾ ਜਿਹੜਾ ਜਨਮ ਮਰਨ ਦਾ ਦੁੱਖ ਹੈ ਪ੍ਰਭੂ ਜੀ ਦੂਰ ਕਰ ਦਿੰਦੇ ਹਨ। ਦੁਰਲਭ ਦੇਹ ਤਤਕਾਲ ਉਧਾਰੈ, ਜਿਹੜੀ ਦੁਰਲਭ ਦੇਹੀ ਹੈ ਇਹ ਝਟ ਪਟ ਉਧਾਰ ਕਰ ਦਿੰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਨੀ। ਮਹਾਰਾਜ ਕਹਿੰਦੇ ਇਸ ਬਾਣੀ ਦੇ ਵਿੱਚ ਜੋ ਦੱਸੇ ਇੱਕ ਨਾਮ ਦੇ ਮਨ ਵਿੱਚ ਸਮਾ ਜਾਣ ਨਾਲ ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਉਹਦੀ ਕੀਰਤੀ ਨਿਰਮਲ ਹੋ ਜਾਵੇਗੀ ਤੇ ਉਹਦੀ ਬਾਣੀ ਅੰਮ੍ਰਿਤ ਵਰਗੀ ਮਿੱਠੀ ਤੇ ਅਮਰ ਕਰਨੇ ਵਾਲੀ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਨੀ, ਏਕ ਨਾਮ ਮਨ ਮਾਹੇ ਸਮਾਨੀ। ਦੂਖ ਰੋਗ ਬਿਨਸੇ ਭੈ ਪਰ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਉਹਦੇ ਬਾਰੇ ਕਹਿੰਦੇ ਦੇ ਦੁੱਖ ਤੇ ਰੋਗ ਹੈ, ਦੁੱਖ ਰੋਗ ਬਿਨਸੇ ਭੈ ਭਰਮ, ਜਿਹੜੇ ਭੈ ਹਰ ਭਰਮ ਹੈ ਉਹ ਸਾਰੇ ਬਿਨਸ ਜਾਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੁੱਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਉਹਦੇ ਜਿਹੜੇ ਕਰਮ ਪਵਿੱਤਰ ਹੋ ਜਾਣਗੇ ਤੇ ਉਹਦਾ ਨਾਮ ਸਾਧੂ ਹੋ ਜਾਵੇਗਾ, ਉਹ ਸਾਧੂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਭ ਦੇ ਊਚ ਤਾਂ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮੰਨੀ। ਅੱਗੇ ਮਹਾਰਾਜ ਸਮਝਾ ਰਹੇ ਹਨ, ਉਹ ਜਿਹੜਾ ਸਾਧੂ ਹੈਗਾ ਨਾ ਮਹਾਰਾਜ, ਉਹਦੀ ਜਿਹੜੀ ਸੋਭਾ ਹੈ ਸਭਨਾਂ ਤੋਂ ਉੱਚੀ ਜਾਂ ਬਣੇਗੀ। ਇਹਨਾਂ ਗੁਣਾਂ ਕਰਕੇ ਇਸ ਬਾਣੀ ਦਾ ਨਾਮ ਸੁਖ ਮੰਨੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਕਰਦੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਖ ਨੇ ਸੁਖ ਅੰਮ੍ਰਿਤ ਪ੍ਰਭੂ ਨਾਮ, ਭਗਤ ਜਨਾਂ ਕੈ ਮਨ ਬਿਸ਼ਰਾਮ। ਰਹਾਉ। ਇਹ ਰਹਾਉ ਦੀ ਪੰਕਤੀ ਹੈ। ਤੇ ਮਹਾਰਾਜ ਜੀ ਨੇ ਜੋ ਵੀ ਬਾਣੀ ਇਹ ਜੋ 24 ਅਸ਼ਟਪਦੀਆਂ ਮਹਾਰਾਜ ਦੀ ਕਿਰਪਾ ਦੇ ਸਦਕੇ ਸੰਪੂਰਨ ਹੋਈਆਂ ਹਨ। ਬਾਣੀ ਦੇ ਉਚਾਰਨ ਕਰਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਗਲਤੀਆਂ ਬੱਚਿਆਂ ਕੋਲੋਂ ਰਹਿ ਜਾਂਦੀਆਂ ਹਨ। ਖਿਮਾ ਦੇ ਜਾਚਕ ਹਾਂ। ਤੇ ਅਗਾਂਹ ਤੋਂ ਸ਼ੁੱਧ ਬਾਣੀ ਪੜ੍ਹੀ ਸਮੱਤ ਬਖਸ਼ੋ ਤੇ ਬਾਣੀ ਸੱਚਗਾ ਸੋਧ ਕੇ ਪ੍ਰਵਾਨ ਕਰੋ ਜੀ। ਮਹਾਰਾਜ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਹੈ। ਜੋ ਬੱਚੇ ਸੇਵਾ ਵਿੱਚ ਆਉਂਦੇ ਹਨ ਉਹਨਾਂ ਦਾ ਵੀ ਧੰਨਵਾਦ ਹੈ। ਜੋ ਬਾਹਰ ਸ਼ਰਵਣ ਕਰਦੇ ਹਨ ਉਹਨਾਂ ਦਾ ਵੀ ਧੰਨਵਾਦ ਹੈ। ਮਹਾਰਾਜ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਆਪਣੀ ਕਿਰਪਾ ਸਦਕੇ ਜੋ 24 ਅਸ਼ਟਪਦੀਆਂ ਹੈ ਇਹ ਸੰਪੂਰਨ ਹੋਈਆਂ ਹਨ। ਇਸੇ ਤਰ੍ਹਾਂ ਬੱਚਿਆਂ ਨੂੰ ਸੇਵਾ ਵਿੱਚ ਲਾਈ ਰੱਖਣ ਲਈ ਬੇਨਤੀ ਕਰਦੇ ਹਾਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ, ਮਨ ਨੂੰ ਸੁਖ ਦੇਣ ਵਾਲੀ ਬਾਣੀ ਹੈ। ਪਰਮੇਸ਼ਰ ਦਾ ਨਾਮ ਹੈ, ਅੰਮ੍ਰਿਤ ਸੁਖ ਦਾ ਦਾਤਾ ਹੈ।
ਅੰਮ੍ਰਿਤ ਉਹ ਸੁੱਖ ਹੈ ਜੋ ਸਰੀਰ ਦੇ ਮਰਨ ਨਾਲ ਨਹੀਂ ਮਰਦਾ ਹੈ। ਅਮਰ ਸੁਖ, ਸਦਾ ਦਾ ਸੁਖ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਭਗਤ ਜਨਾਂ ਕੇ ਮਨ ਬਿਸ਼ਰਾਮ। ਇਸ ਤਰ੍ਹਾਂ ਜਿਹੜੇ ਭਗਤ ਹੈ, ਪੁਰਸ਼ ਹੈ, ਉਹਦੇ ਮਨ ਵਿੱਚ ਨਾਮ ਦਾ ਨਿਵਾਸ ਪ੍ਰਭੂ ਜੀ ਕਰਾ ਦਿੰਦੇ ਹਨ। ਰਹਾਉ ਦੀ ਪੰਕਤੀ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਬੁਲਾਓ ਤੇ ਹੁਣ ਇੱਥੇ ਵਿਰਾਮ ਦਿੰਦੇ ਆ ਕਥਾ ਨੂੰ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।